ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆ ਚੁੱਕੇ ਆ Maan dairy farm ਤੇ। Maan dairy farm ਤੇ ਭਾਜੀ ਅੱਜ ਆਏ ਅਸੀਂ ਅਮਨ ਵੀਰ ਦੇ ਕੋਲ ਰੇਤਲੇ ਛੀਨੇ ਵਹਿੜਾਂ ਦੋ ਬਹੁਤ ਜ਼ਿਆਦਾ ਨਗੀਨੇ ਟੌਪ ਦੇ ਭਰਾ ਦੇ ਕੋਲ। ਬਾਕੀ ਚੈਨਲ ਨੂੰ ਵੀਰ ਜੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ। ਬਾਕੀ ਭਰਾ ਦੇ ਨਾਲ ਗੱਲਬਾਤ ਕਰਦੇ ਆ। ਵੱਛੀਆਂ ਬਹੁਤ ਚੰਗੀਆਂ, ਇੱਕ ਸੂਈ ਤਾਜੀ ਰਾਤ ਦੀ, ਇੱਕ ਗੱਭਣ ਵੱਛੀ ਬਹੁਤ ਟੌਪ ਕਲਾਸ, ਵਧੀਆ ਪੀਂਡੇ ਆ, ਚੰਗੀਆਂ ਟੌਪ ਦੀਆਂ ਵਹਿੜਾਂ। ਪਹਿਲਾ ਸੂਆ ਵੱਛੀ ਗੱਭਣ ਬਹੁਤ ਚੰਗੀ। ਆਓ ਅਮਨ ਭਾਈ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ। ਹੋਰ ਤੁਸੀਂ ਸੁਣਾਓ?
ਸਭ ਵਧੀਆ ਵੀਰ ਜੀ।
ਕਾਰੋਬਾਰ ਕਿੱਦਾਂ, ਵਧੀਆ ਚੱਲੀ ਜਾਂਦਾ?
ਵਧੀਆ ਵਧੀਆ, ਟਾਈਮ ਪਾਸ ਹੋਈ ਜਾਂਦਾ ਜੀ।
ਚਲੋ ਵਧੀਆ ਚਾਹੀਦਾ ਵਾ।
ਹਾਂਜੀ।
ਆਪਣਾ ਐਡਰੈਸ ਵੀਰ ਜੀ ਬੋਲਿਓ।
ਐਡਰੈਸ ਵੀਰ ਜੀ ਧਾਰੀਵਾਲ ਕਲਾਂ ਪਿੰਡ ਜੀ ਆਪਣਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਵੀ ਗੁਰਦਾਸਪੁਰ ਜੀ ਆਪਣੀ।
ਹਾਂਜੀ, ਅੱਛਾ ਜੀ। ਫੋਨ ਨੰਬਰ ਵੀਰ ਜੀ
7347472519 ਜੀ।
ਫੇਰ ਬੋਲ ਦਿਓ।
7347472519 ਜੀ।
ਬੜੇ ਨਗੀਨੇ ਬੱਧੇ ਅੱਜ, ਨਗੀਨੇ ਹਰ ਟਾਈਮ ਭਰਾ ਦੇ ਕੋਲ ਹੁੰਦੇ, ਪਰ ਅੱਜ ਬ੍ਰਾਂਡ ਹੀ ਬੱਧੇ ਅੱਜ ਵੀ, ਹੈਨਾ।
ਹਾਂਜੀ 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 ਵੀਰ ਜੀ, ਹਾਂਜੀ। ਥੋੜਾ ਘੱਟ ਹੀ ਲਿਆ ਮਾਲ, ਝੋਨਾ ਝੰਨਾ ਡੈ ਪਏ ਲਾਉਣ।
ਵਹਿੜਾਂ ਬਹੁਤ ਜ਼ਿਆਦੀਆਂ ਚੰਗੀਆਂ, ਚੰਗੇ ਫਾਰਮ ਦੀਆਂ ਵਾ, ਚੰਗੇ ਰਿਕਾਰਡ ਦੁੱਧ ਵਾਲੀਆਂ ਜਾਪਦੀਆਂ ਵੱਛੀਆਂ ਨਾ।
ਹਾਂਜੀ ਹਾਂਜੀ ਵੀਰ ਜੀ। ਆਹ ਵੈੜ ਕੱਲ ਸੂਈ ਭਾਜੀ, ਇਹਦੇ ਕੋਲ ਆਪਣੇ ਜੇਰ ਜੂਰ ਦੀ ਵੀਡੀਓ ਹੈਗੀ ਆ, ਜਿਹੜਾ ਭਰਾ ਕੋਈ ਲਊਗਾ ਉਹਨੂੰ ਸਾਰਾ ਕੁਝ ਦਿਖਾ ਕੇ ਦਵਾਂਗੇ ਜੀ।
ਇਹਦਾ ਭਾਜੀ ਕੀ ਰਿਕਾਰਡ ਹੈ? ਅੱਛਾ, ਕਰੋ ਚੈੱਕ ਜੀ। ਟੌਪ ਦੀ ਵੱਛੀ ਆ, ਲੇਵਾ ਚੈੱਕ ਕਰੋ ਵੱਛੀ ਦਾ।
ਚਾਰ ਦੰਦ ਆ ਵੀਰ ਜੀ।
ਅਸਲ ਵੱਛੀ ਦੁੱਧ ਵਾਲੀ ਚੰਗੇ ਫਾਰਮ ਵਾਲੀ ਆ। ਜਿਹੜਾ ਵੀ ਵੀਰ ਭਰਾ ਲੈ ਜਾਊਗਾ ਯਾਦ ਕਰੂਗਾ, ਵੱਛੀ ਬਹੁਤ ਟੌਪ ਦੀ ਹੈ। ਕੱਦ ਵਜਨ ਪੂਰਾ, ਬਰੀਕ ਵੱਛੀ, ਅਸਲ ਦੁੱਧ ਵਾਲੀ। ਖੋਲਿਓ ਵੀਰ ਜੀ ਇਹਨੂੰ।
ਹਾਂਜੀ।
ਨਸਲ ਬਰੀਡ ਬਹੁਤ ਟੌਪ ਦੀ ਆ,
ਅਸਲ ਭਾਈ ਦੁੱਧ ਵਾਲੀ ਚੀਜ਼ ਹੈ ਜੀ,
ਅਸਲ ਦੁੱਧ ਵਾਲੀ ਚੀਜ਼ ਆ। ਲੇਵਾ ਵੇਖੋ ਕੱਟ ਵਾਲਾ ਲੱਗਾ,
ਬਰੀਕ ਬਹੁਤ ਆ ਉਸੀ ਭਾਈ।
ਲੇਵਾ ਨਹੀਂ ਲੱਗਦਾ ਇਦਾਂ ਦਾ ਵੱਛੀਆਂ ਨੂੰ। ਵੇਖੋ, ਕਰੋ ਚੈੱਕ।
ਚੱਲ ਓਏ,
ਹੱਥ ਦੀ ਚਵਾਈ ਵੀ ਭਾਵੇਂ ਕਰ ਲਓ ਤੇ ਭਾਵੇਂ ਮਸ਼ੀਨ ਦੀ ਚਵਾਈ ਕਰ ਲਓ।
ਉਹ ਥੋੜੀ ਡਰਦੀ ਹੈ ਗਾੜੀਆਂ ਬਣਾ
ਖੁੱਲੀ ਆਈ ਹੈ ਨਾ ਫਾਰਮ ਦੇ ਵਿੱਚੋਂ, ਧਲਿਆਰੇ ਦਾ ਕਮਾਂਦੀ ਬੈਠ ਥੋੜਾ ਜਿਹਾ। ਬਹੁਤ ਹੀ ਜ਼ਿਆਦੀ ਟੌਪ ਦੀ ਵੱਛੀ ਆ, ਫੁੱਲ ਬ੍ਰਾਂਡ ਆ ਵੱਛੀ।
ਉਧਰੋਂ ਬੱਚੇ ਦੇ ਆਉਣਾ ਹੈ।
20 ਤੋਂ ਪਲੱਸ ਭਾਜੀ ਦੁੱਧ ਚਵਾ ਦੂਗੀ।
ਆਰਾਮ ਨਾਲ ਭਾਈ, ਆਰਾਮ ਨਾਲ ਜੀ। ਆ ਜਾ
ਵੇਖੋ ਲੰਮੀ ਕਿੰਨੀ, ਕੱਦ ਵਜਨ ਫੁੱਲ ਬ੍ਰਾਂਡ ਪੂਰੀ।
ਬੈਕ ਮੋੜ ਲਾ ਮੋੜ ਪਛਾਣ ਘੁਮਾ, ਉਹ ਡਰਦੀ ਬਹੁਤ ਆ ਭਾਈ ਗਾਂਹ ਜਾਣ।
ਆ ਵੇਖੋ, ਬਹੁਤ ਟੌਪ ਦੀ ਵੱਛੀ। ਬਾਕੀ ਗਰਮੀਆਂ ਦਾ ਭਾਜੀ ਇਹ ਗੱਲ ਕਾਹਦੀ ਵੀ ਜਿਹੜੇ ਵੀਰ ਭਰਾ ਨੇ ਲੈਣੀ ਹੈ ਦੁੱਧ ਵਾਸਤੇ, ਦੁੱਧ ਵਾਲੀ ਵੱਛੀ ਹੈ। 2-3 ਮਹੀਨਿਆਂ ਦੇ ਵਿੱਚ ਰੁਪਈਏ ਆਪਣੇ ਪੂਰੇ ਕਰਕੇ ਵੱਛੀ ਫ੍ਰੀ ਹੋ ਜਾਊਗੀ, ਜਿਹੜੀ ਗੱਲ ਆ। ਬਹੁਤ ਟੌਪ ਦੀ ਵਹਿੜ ਆ। ਅਮਨ ਭਾਜੀ ਦੱਸੋ ਇਹਦੀ ਡਿਟੇਲ ਤੇ ਰੇਟ ਆਪਾਂ ਭਰਾਵਾਂ ਨੂੰ ਉਹੀ ਕਰਨੇ ਜਿਹੜੇ ਪਹਿਲੇ ਬੁੱਲੇ ਭਰਾ ਲੈ ਲੈਣਾ। ਤੇ
ਰੇਟ ਵੀਰ ਜੀ ਪਹਿਲਾ ਸੂਆ ਜੇ, ਕੱਲ ਸੂਈ ਆ, ਦੁੱਧ 20 ਕਿਲੋ ਤੋਂ ਬਾਹਰ ਦੇ ਦੇਗੀ ਵਸੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਦੱਸੋ ਰੇਟ ਭਰਾਵਾਂ ਨੂੰ।
ਰੇਟ ਭਾਈ ਫਿਕਸ ਰੇਟ ਆਪਣਾ 75,000 ਚੋਂ 200 ਰੁਪਈਆ ਛੋਟ ਹੋਊਗੀ।
75 ਚੋਂ 200 ਛੋਟ ਹੋਊਗੀ।
ਹਾਂਜੀ ਵੀਰ ਜੀ, ਹਾਂਜੀ
ਤੇ ਵੈੜ ਦਾ ਭਾਜੀ ਬਹੁਤ ਜ਼ਿਆਦਾ ਟੌਪ ਦੀ ਆ, ਰੇਟ ਵੀ ਭਰਾ ਨੇ ਬਿਲਕੁਲ ਜੈਨੂਅਨ ਜਿਹਾ ਪਾਇਆ। ਜੇ ਸਿਆਲ ਚ ਹੁੰਦੀ ਤੇ ਇਹੋ ਹੀ ਲੱਖ ਰੁਪਈਏ ਦੀ ਵੱਛੀ।
ਹਾਂਜੀ ਹਾਂਜੀ ਵੀਰ
ਹਨਾ? ਹੁਣ ਵੀ ਘੱਟ ਨਹੀਂ ਦਿੰਦਾ ਕੋਈ, 80 90, 90 ਹਜ਼ਾਰ ਤੋਂ ਘੱਟ ਨਹੀਂ ਵੱਛੀ ਕੋਈ ਵੀ ਦਿੰਦਾ। ਰੇਟ ਬਿਲਕੁਲ ਜੈਨੂਅਨ ਜਿਹਾ ਪਾਇਆ। ਤੇ ਬਾਕੀ ਆਪਣੀ ਸੋਚ ਵਿਚਾਰ ਕੇ ਪੂਰੀ ਆ ਕੇ ਤਸੱਲੀ ਕਰਕੇ ਲੈ ਕੇ ਜਾਓ। ਜੇ ਕਿਸੇ ਭਰਾ ਨੇ ਆਨਲਾਈਨ ਵੀ ਮੰਗਾਉਣੀ ਤਾਂ ਵੀ ਫੁੱਲ ਗਰੰਟੀ ਆ ਕਿ ਨਹੀਂ ਅਮਨ ਭਾਜੀ?
ਹਾਂਜੀ ਹਾਂਜੀ, ਐ ਚਵਾਈ ਚੁਈ ਇੱਕ ਨੰਬਰ ਆਈ।
ਥਣਾ ਥੁਣਾ ਦੀ? ਅੱਛਾ ਜੀ, ਕਿਸੇ ਵੇਲੇ ਆਨਲਾਈਨ।
ਹਾਂ, ਕੋਈ ਛੱਟਾ ਨਹੀਂ, ਭੂਰ ਨਹੀਂ, ਕੋਈ ਥਾਂ ਵੱਧ ਘੱਟ ਨਹੀਂ।
ਠੀਕ ਆ, ਕਿਸੇ ਨੇ ਦੂਰ ਨੇੜੇ ਮੰਗਾਉਣੀ ਹੋਵੇ ਇੱਦਾਂ।
ਉਹ ਗਰੰਟੀ ਫੁੱਲ ਭਾਈ ਆਪਣੀ।
ਠੀਕ ਆ ਭਾਜੀ। ਅੱਗੇ ਆ ਗਈ ਜੀ ਦੂਜੇ ਨੰਬਰ ਤੇ ਵੈੜ। ਇਹ ਵੀ ਪਹਿਲਾ ਸੂਆ ਜੇ?
ਇਹ ਵੀ ਪਹਿਲਾਂ ਭਾਈ ਗੱਭਣ ਹੋਇਆ ਜੀ।
ਬਹੁਤ ਜ਼ਿਆਦਾ ਚੰਗੀ ਆ, ਪੋਲੀ ਪਾਲੀ ਬਹੁਤ ਆ, ਲੇਵਾ ਬਹੁਤ ਟਿਕਾਣੇ ਦਾ ਲੱਗਾ। ਥਣ ਥੁਣ ਪਹਿਲਣ ਨੂੰ ਬੜਾ ਖਰਾ ਲੱਗਾ। ਵੇਖੋ, ਪੀੜੀਆਂ ਦੇ ਪਾਵੇ ਵਰਗੇ ਥਣ ਆ, ਪੋਲੀ ਵੱਛੀ ਰੱਜ ਕੇ। ਖੋਲੋ ਜੀ ਇਹਨੂੰ ਵੀ।
ਇਹ ਵੀ ਭਾਈ ਦੁੱਧ 20 ਕਿਲੋ ਦੇ ਦੇਗੀ ਆਰਾਮ ਨਾਲ ਬੱਚੀ ਦੁੱਧ।
20 ਕਿਲੋ ਦੁੱਧ ਪਾ ਦੂਗੀ ਭਾਜੀ ਕਹਿੰਦਾ।
ਹਾਂਜੀ
ਚੰਗੀ ਵੱਛੀ ਆ, ਫੁੱਲ ਬ੍ਰਾਂਡ ਬਰੀਡਰ ਵੈੜ। ਇਹ ਆ ਵੀ ਜਿਹੜਾ ਵੀ ਵੀਰ ਭਰਾ ਭਾਵੇਂ ਜੋੜਾ ਮੰਗਾ ਲੇ ਕੋਈ।
ਹਾਂਜੀ ਹਾਂਜੀ ਜੀ।
ਬਹੁਤ ਚੰਗੀਆਂ ਵੈੜਾਂ ਦੋਵੇਂ। ਕੱਦ ਹਾਈਟ ਪੂਰੀ ਆ, ਵਜਨ ਬਹੁਤ ਆ ਵੱਛੀਆਂ ਦੇ। ਬਰੀਕ ਵੱਛੀਆਂ, ਅਸਲ ਦੁੱਧ ਵਾਲੀਆਂ ਵੈੜਾਂ,
ਬੋਲੀ।
ਅਸਲ ਵੈੜਾਂ ਦੁੱਧ ਵਾਲੀਆਂ, ਟੌਪ ਕਲਾਸ ਆ। ਸਾਬੀ ਭਾਜੀ, ਨਗੀਨੇ ਪੁੱਟ ਪੁੱਟ ਲਿਆਉਂਦੇ ਤੁਸੀਂ ਹੈਂ?
ਵਧੀਆ ਵਧੀਆ, ਟੌਪ ਦੀਆਂ।
ਫਾਰਮ ਵਾਲੀਆਂ ਵੱਛੀਆਂ, ਪੂਰੀ ਇੱਕ ਨੰਬਰ ਕੁਆਲਿਟੀ ਵੈੜਾਂ ਦੀ। ਕਰੋ ਚੈੱਕ, ਪੂਰੀ ਫੁੱਲ ਐ ਠੰਡੀ ਵੱਛੀ। ਹੱਥ ਫੇਰਿਓ ਭਾਜੀ,
ਆਓ
ਠੰਡੀ ਸੀਲ ਰੱਜ ਕੇ ਆ। ਆਹੋ,
ਜੋ ਮਰਜ਼ੀ ਕਰ ਲਿਓ।
ਬਾਕੀ ਟੈਂਪਰੇਚਰ ਬਿਲਕੁਲ ਮੇਨਟੇਨ ਕੀਤਾ ਗਾਈਆਂ ਨੇ। ਕਰੋ ਚੈੱਕ ਉੱਤੇ, ਆ ਵੇਖੋ, ਟੀਨਾਂ ਦੇ ਥੱਲੇ ਬੱਧੀਆਂ, ਕੋਈ ਘਰਕਦੀਆਂ ਨਹੀਂ, ਕੋਈ ਗੱਲਬਾਤ ਨਹੀਂ। ਬਾਕੀ ਜਿਹੜੇ ਵੀਰ ਭਰਾ ਨੇ ਗਾਵਾਂ ਲੈਣੀਆਂ ਵਾ, ਬਾਕੀ ਨਾ ਪਤਾ ਲੱਗੇ, ਨੌਲੇਜ ਲੈਣੀ ਹੋਵੇ ਲੈ ਸਕਦਾ ਆ ਵੀ ਇਹਨਾਂ ਨੂੰ ਕਿਹੜੀ ਚੀਜ਼, ਕੈਲਸ਼ੀਅਮ ਕੁਲਸ਼ੀਅਮ ਕਿਹੜਾ ਦੇਣਾ ਜਾਂ ਕੀ ਗੱਲਬਾਤ ਹੈ ਨਾ।
ਹਾਂਜੀ ਹਾਂਜੀ।
ਤੇ ਅਮਨ ਭਾਜੀ, ਦੱਸੋ ਫਿਰ ਇਹਦਾ ਵੱਛੀ ਦਾ ਰੇਟ।
ਇਹਦਾ ਵੀ ਭਾਈ 65,000 ਚ 200 ਰੁਪਿਆ ਛੋਟ ਹੋਣੀ।
65,000 ਚੋਂ 200 ਰੁਪਈਆ ਮਾਨ ਕੀਤਾ ਭਰਾ ਨੇ। ਇਹ ਵੀ ਰੇਟ ਬਿਲਕੁਲ ਜੈਨੂਅਨ ਆ, ਬਹੁਤ ਚੰਗੀਆਂ ਵੈੜਾਂ। ਜਿਹੜੇ ਵੀਰ ਭਰਾ ਨੂੰ ਚੰਗੀਆਂ ਲੱਗਣ, ਭਰਾ ਨੂੰ ਫੋਨ ਲਾ ਲੇ, ਨੰਬਰ ਵੀਰ ਦਾ ਉੱਤੇ ਸਕਰੀਨ ਤੇ ਚੱਲੂਗਾ। ਬਹੁਤ ਟੌਪ ਦੀਆਂ ਵੱਛੀਆਂ ਆ। ਜੇ ਕੋਈ ਸੱਜਣ ਲਾਗੇ ਬੰਨੇ ਦਾ, ਉਹ ਆ ਕੇ ਆਪਣੀ ਤਸੱਲੀ ਕਰਕੇ ਖੜ ਸਕਦਾ ਆ। ਜੇ ਕਿਸੇ ਵੀਰ ਨੇ ਦੂਰੋਂ ਮੰਗਾਉਣੀਆਂ ਆ ਤੇ ਤਾਂ ਵੀ ਫੁੱਲ ਗਰੰਟੀ, ਫੁੱਲ ਗਰੰਟੀ ਹੈ ਨਾ ਭਾਜੀ?
ਫੁੱਲ ਫੁੱਲ ਵੀਰ ਜੀ, ਫੁੱਲ ਗਰੰਟੀ। ਫੁੱਲ ਫੁੱਲ ਭਾਈ, ਫੁੱਲ।
ਥਣਾ ਥੁਣਾ ਦੀ ਪੂਰੀ ਓਕੇ ਰਿਪੋਰਟ।
ਸਾਰਾ ਕੁਝ ਵਧੀਆ ਭਾਈ।
ਠੰਡੀਆਂ ਵੱਛੀਆਂ ਆ, ਬਹੁਤ ਟੌਪ ਦੇ ਨਗੀਨੇ ਆ। ਜਿਹੜੇ ਵੀਰ ਭਰਾ। ਸਾਬੀ ਭਾਜੀ, ਵਧੀਆ ਵਧੀਆ, ਕਿਰਪਾ ਆ।
ਹੋਰ ਸਰ ਭਾਈ, ਕੀ ਹਾਲ ਜੀ? ਠੀਕ ਠਾਕ? ਵਧੀਆ ਵਧੀਆ, ਕਿਰਪਾ।
ਹੋਰ ਮੇਰੇ ਭਰਾ ਦਾ ਠੀਕ ਠਾਕ ਹੈ?
ਵਧੀਆ, ਸਭ ਠੀਕ ਠਾਕ।
ਨਗੀਨੇ ਬਹੁਤ ਚੰਗੇ ਚੰਗੇ ਕੱਢ ਦੇ ਹਨਾ, ਭਾਅ ਵੀ ਚੰਗੇ ਗਾਈਆਂ ਦੇ, ਜੈਨੂਅਨ ਭਾਅ ਨਾ।
ਬਹੁਤ ਬਹੁਤ ਵਧੀਆ ਵਧੀਆ ਜੀ, ਵਧੀਆ। ਭਾਅ ਬਿਲਕੁਲ ਜੈਨੂਅਨ ਜੀ।
ਤੇ ਬਾਕੀ ਚਲੋ ਇਹ ਵੀ ਭਰਾ ਵਾ ਸਾਡਾ ਸਾਬੀ, ਤੇ ਇਹ ਵੀ ਚਲੋ ਇਹਦਾ ਵਧੀਆ ਕਾਰੋਬਾਰ ਆ, ਮਾਲ ਹਰ ਬੰਦੇ ਨੂੰ ਲੈ ਵੀ ਦਿੰਦਾ, ਵੇਚ ਵੀ ਦਿੰਦਾ, ਸਾਰੇ ਕੰਮ ਕਰੀ ਜਾਂਦਾ ਹਨਾ।
ਹਾਂਜੀ ਹਾਂਜੀ।
ਤੇ ਬਾਕੀ ਆਹ ਮਾਲ ਆ। ਤੇ ਕਹਿਣਾ ਚਾਹੁੰਦੇ ਵੀਰ ਜੀ ਤੁਸੀਂ ਭਰਾਵਾਂ ਨੂੰ ਕੁਛ?
ਬਸ ਵਧੀਆ ਵੀਰ ਜੀ, ਕਾਰੋਬਾਰ ਕਰੋ ਆਪਣੇ ਹੀ।
ਆ ਬਾਕੀ ਚੈਨਲ ਨੂੰ ਵੀਰ ਜੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟਾਂ 'ਚ ਕਰਕੇ ਦੱਸਿਆ ਕਰੋ ਮਾਲ ਕਿੱਦਾਂ ਦਾ, ਕੀ ਗੱਲਬਾਤ ਆ, ਹੈ ਕਿ ਨਹੀਂ?
ਹਾਂਜੀ ਹਾਂਜੀ।
ਵਹਿੜਾਂ ਵੇਖੋ, ਫੇਰ ਚੈੱਕ ਕਰੋ। ਬਾਕੀ ਫੁੱਲ ਵੀਡੀਓ ਵੀਰ ਜੀ ਚਾੜ ਦਾਂਗੇ ਆਪਾਂ, ਸ਼ਾਰਟ ਪਾਇਆ ਇਹਦਾ।
ਜਿਹੜੇ ਭਰਾ ਨੇ ਡਿਟੇਲ ਲੈਣੀ ਹੋਵੇ, ਭਰਾ ਦਾ ਫੋਨ ਉੱਤੇ ਨੰਬਰ ਚੱਲੂ ਸਕਰੀਨ ਤੇ, ਭਰਾ ਨੂੰ ਫੋਨ ਲਾ ਸਕਦੇ ਆ। ਤੇ ਬਹੁਤ ਟੌਪ ਦੇ ਨਗੀਨੇ ਆ, ਜੇ ਲਾਗੇ ਬੰਨੇ ਭਰਾ ਕੋਈ ਆ ਕੇ ਚੈੱਕ ਕਰ ਲੇ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Maan dairy farm ਵੇਖਣ ਵਾਲਿਆਂ ਨੂੰ।